ਪੁਲਿਸ ਨੇ ਕੀਤਾ। ਮੈਂ ਪੰਜ ਫੋਨ ਕੀਤੇ ਪੁਲਿਸ ਕਮਿਸ਼ਨਰ ਨੂੰ, ਮੇਰੇ ਕੋਲ ਰਿਕਾਰਡ 'ਚ ਸਾਰਾ ਲਿਖਦਾ। ਮੈਂ ਸੱਤਵਾਂ ਫੋਨ ਪੁਲਿਸ ਪੁਲਿਸ ਕਮਿਸ਼ਨਰ ਭੈਣ ਨੇ ਚੱਕਿਆ, ਕਹਿੰਦੀ ਦੱਸੋ। ਮੈਂ ਕਿਹਾ ਭੈਣੇ, ਤੈਨੂੰ ਅਧਿਕਾਰ ਹੈ, ਤੂੰ ਫੋਨ ਕਿੱਦਾਂ ਨਹੀਂ ਮੇਰੀ ਭੈਣੇ ਚੱਕ ਸਕਦੀ? ਕਿਉਂ ਨਹੀਂ ਚੱਕ ਰਹੀ ਫੋਨ? ਇਹ ਦੱਸੋ ਸਮਾਜ ਨੂੰ। ਮੈਂ ਲਾਈਵ ਹੋ ਕੇ ਦੱਸਿਆ, ਇਹ ਫੋਨ ਹੀ ਨਹੀਂ ਚੱਕਦੇ ਕਿਸੇ ਦਾ। ਆਮ ਜਨਤਾ ਦੇ ਨਾਲ ਰਾਤ ਨੂੰ ਜਨਤਾ ਦਮੋਰੀਆ ਪੁਲ ਦੇ ਥੱਲੇ ਰੋਜ਼ ਹਰ ਮਹੀਨੇ ਕੋਈ ਨਾ ਕੋਈ ਕਤਲ, ਹਰ ਮਹੀਨੇ ਚਿੱਟੇ ਦੇ ਵਪਾਰ, ਇਹਨਾਂ ਦਾ ਤਿੰਨ ਚਾਰ ਸੌ ਫੋਰਸ ਫੜੀ ਹੁੰਦੀ ਹੈ।
ਅੱਜ Punjab ਦੇ ਵਿੱਚ ਉਸ ਪੁਰਾਣੇ ਦੌਰ ਦੀ ਸ਼ੁਰੂਆਤ ਕਰਨ ਵਾਸਤੇ Punjab ਸਰਕਾਰ ਕਾਮਯਾਬ ਹੋ ਗਈ। ਅੱਜ ਭਾਰਤੀ ਜਨਤਾ ਪਾਰਟੀ ਦੇ Punjab ਦੇ ਸਭ ਨਾਲੋਂ ਵਰਿਸ਼ਟ ਨੇਤਾ Manoranjan Kalia ਦੇ ਘਰ ਜੋ ਰਾਤੀ ਇੱਕ ਵਜੇ ਹਮਲਾ ਹੋਇਆ, ਉਹ ਗ੍ਰਨੇਡ ਹਮਲਾ ਹੋਇਆ, ਜੋ ਉੱਥੇ ਜਾ ਕੇ ਤੁਸੀਂ ਮੌਕਾ ਦੇਖੋਗੇ ਤੇ ਤੁਹਾਡੀ ਰੂਹ ਕੰਬੂਗੀ ਵੀ ਕਿਸ ਤਰੀਕੇ ਨਾਲ ਹਮਲਾ ਕੀਤਾ ਗਿਆ। Punjab ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ, ਤੁਹਾਡੇ ਤਿੰਨ ਸਾਲ ਦੇ ਕਾਰਜਕਾਲ 'ਚ ਜੋ ਤੁਸੀਂ ਚਾਹੁੰਦੇ ਸੀ, ਤੁਸੀਂ ਉੱਥੇ ਪਹੁੰਚ ਗਏ ਹੋ। ਤੁਹਾਡੇ ਦਿੱਲੀ ਦੇ ਨੇਤਾ ਦੇਸ਼ ਨੂੰ ਤੋੜਨ ਵਾਲੇ ਲੋਕਾਂ ਦੇ ਘਰ ਜਾ ਕੇ ਰਾਤ ਨੂੰ ਠਹਿਰਦੇ ਨੇ, ਉਹਦੇ ਨਤੀਜੇ ਨਜ਼ਰ ਆਣੇ ਸ਼ੁਰੂ ਹੋ ਗਏ। ਇਹ ਇੱਕ ਦਿਨ 'ਚ ਹੋਇਆ ਹਮਲਾ ਨਹੀਂ ਹੈ, ਇਹ Bhagwant Mann ਜੀ ਤੁਹਾਡੀ ਤਿੰਨ ਸਾਲ ਦੀ ਮਿਹਨਤ ਦਾ ਹਮਲਾ। ਤੁਸੀਂ ਜੋ ਮਿਹਨਤ ਕੀਤੀ ਹੈ Punjab ਦੀ ਭਾਈਚਾਰਕ ਸਾਂਝ ਤੋੜਨ ਦੀ, ਇਹ ਉਹ ਹਮਲਾ ਹੈ। ਇਸ ਸਰਕਾਰ ਨੂੰ ਪਤਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਗਰ Punjab ਦੇ ਵਿੱਚ ਕੋਈ ਸਰਕਾਰ ਆਉਣ ਵਾਲੀ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਆਉਣ ਵਾਲੀ ਹੈ। ਔਰ ਇਹਨਾਂ ਨੇ ਤੈਅ ਕੀਤਾ ਕਿ ਇਹਨਾਂ ਦੇ ਕਾਰਜਕਰਤਾਵਾਂ ਨੂੰ ਡਰਾਈਏ, ਇਹਨਾਂ ਦੇ ਵੱਡੇ ਲੀਡਰਾਂ ਦੇ ਘਰ ਹਮਲੇ ਕਰਾ ਕੇ ਇਹਨਾਂ ਦੇ ਕਾਰਜਕਰਤਾਵਾਂ ਦਾ ਮਨੋਬਲ ਡੇਗੀਏ। ਲੇਕਿਨ ਮੈਂ ਗੱਲ ਕਹਿਣਾ ਚਾਹੁੰਦਾ, ਅਸੀਂ ਉਹ ਲੋਕ ਹਾਂ ਜਿਨ੍ਹਾਂ ਦੇ ਪੂਰਵਜਾਂ ਨੇ ਬਲੀਦਾਨ ਦੇ ਕੇ Punjab ਦੀ ਭਾਈਚਾਰਕ ਸਾਂਝ ਟੁੱਟਣ ਨਹੀਂ ਦਿੱਤੀ। ਆਪਣੇ ਪਿੰਡੇ ਤੇ ਉਹ ਦੌਰ ਹੰਢਾਇਆ, ਲੇਕਿਨ Punjab ਨੂੰ ਟੁੱਟਣ ਨਹੀਂ ਦਿੱਤਾ।